ਸਤਰੀਆ ਗਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਆ ਮੈਂ ਇਹ ਵੀਡੀਓ ਪਾ ਰਿਹਾ ਕਿਉਂਕਿ ਸੱਚੀ ਮੈਨੂੰ ਬਹੁਤ ਖੁਸ਼ੀ ਹੋਈ ਜਿਹੜੀ ਨਿਊਜ਼ ਦੀ ਆਪਾਂ ਵੇਟ ਕਰਦੇ ਸੀ ਕਿ ਸਾਡਾ ਭਰਾ ਰਾਜਵੀਰ ਠੀਕ ਹੋ ਜਾਵੇ ਕਿਉਂਕਿ ਇਹਦੀਆਂ ਪਹਿਲੀਆਂ ਨਿਊਜ਼ ਸੀ ਉਹ ਸਹੀ ਨਹੀਂ ਆ ਰਹੀਆਂ ਸੀਗੀਆਂ ਤੇ ਓਨੈਸਟਲੀ ਬਹੁਤ ਖੁਸ਼ੀ ਹੋਈ ਕੱਲ ਵੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਕਿ ਰਾਜਵੀਰ ਰਿਕਵਰ ਕਰ ਰਿਹਾ ਹੈ ਤੇ ਠੀਕ ਹੋ ਰਿਹਾ ਰਾਜਵੀਰ ਬ੍ਰਦਰ ਆਈ ਲਵ ਯੂ ਸੋ ਮੱਚ ਤੂੰ ਬਹੁਤ ਵਧੀਆ ਇਨਸਾਨ ਹੈ ਦਿਲ ਤੋਂ ਕਹਿ ਰਿਹਾ ਕਿਉਂਕਿ ਸਾਡਾ ਏਰੀਆ ਇੱਕ ਆ ਅਸੀਂ ਸੇਮ ਪਿੰਡਾਂ ਦੇ ਰਹਿਣ ਵਾਲੇ ਆ ਔਰ ਜਦੋਂ ਵੀ ਅਸੀਂ ਕਿਤੇ ਮਿਲਦੇ ਆ ਜਿਹੜਾ ਪਿਆਰ ਜਿਹੜੀ ਰਿਸਪੈਕਟ ਰਾਜਵੀਰ ਤੂੰ ਦੰਨਾ ਭਰਾ ਉਦੋਂ ਕੋਈ ਮੂਡ ਹੈ ਨਹੀਂ ਤੇ ਜਦੋਂ ਤੇਰੀ ਨਿਊਜ਼ ਵੀ ਮਿਲੀ ਸੀ ਨਾ ਭਾਊ ਸੱਚੀ ਮੇਰਾ ਸਾਰਾ ਦਿਨ ਬਹੁਤ ਖਰਾਬ ਲੰਘਿਆ ਮੈਂ ਆਪਣੇ ਭਰਾਵਾਂ ਨੂੰ ਫੋਨ ਵੀ ਕੀਤਾ ਤੇ ਮੇਰੀ ਰਣਜੀਤ ਨਾਲ ਵੀ ਗੱਲ ਹੋਈ ਬਾਵੇ ਨਾਲ ਕੁਲਵਿੰਦਰ ਨਾਲ ਗੱਲ ਹੋਈ ਬਿੱਲੇ ਨਾਲ ਤੇ ਮੈਂ ਉਹਨਾਂ ਨੂੰ ਬਾਰ-ਬਾਰ ਇਹੀ ਪੁੱਛ ਰਿਹਾ ਸੀਗਾ ਕਿ ਕਿਵੇਂ ਆ ਯਾਰ ਹਨਾ ਤੇ ਜਦੋਂ ਹੁਣ ਬਾਵੇ ਦੀ ਮੈਨੂੰ న్యూਸ ਦੇਖੀ ਤੇ ਮੈਂ ਉਹਨੂੰ ਫੋਨ ਕੀਤਾ ਤੇ ਉਹਨੇ ਦੱਸਿਆ ਕਿ ਰਾਜਵੀਰ ਰਿਕਵਰੀ ਮੋਡ ਤੇ ਆ ਸੋ ਹੈਪੀ ਫॉर ਯੂ ਬ੍ਰਦਰ ਮਾਲਕ ਮੇਰ ਕਰੇ ਜਲਦੀ ਠੀਕ ਹੋ ਕੇ ਤੂੰ ਆਪਣੇ ਘਰੇ ਆਵੇਂ ਤੇ ਮੈਂ ਵੀ ਤੈਨੂੰ ਜਲਦੀ ਮਿਲਣਾ ਚਾਹੁੰਦਾ ਮੈਂ ਯੂ ਐਸ ਏ ਆਇਆ ਹੋਇਆ ਹਾਂ ਸ਼ੋਜ਼ ਲਈ ਤੇ ਤੂੰ ਸਾਨੂੰ ਤੰਦਰੁਸਤ ਸচাইਦਾ ਪਾਉ ਝੋਟਾ ਬੰਦਾ ਤੂੰ ਸਾਡੀਆਂ ਬਲੇਸਿੰਗਸ ਸਾਡੀਆਂ ਪ੍ਰੇਅਰਸ ਤੇ ਨਾਲ ਹੈ ਲਵ ਯੂ ਜਲਦੀ ਘਰੇ ਆ ਠੀਕ ਹੋ ਕੇ ਮਿਲਦੇ ਆਪਾਂ ਆ ਕੇ